ਸਤਿਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ Nanak panth ਵੈਬ ਚੈਨਲ ਤੇ। ਅੱਜ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਛੇਵੀਂ ਪੀੜ੍ਹੀ ਦੇ ਵਿੱਚੋਂ ਬਾਬਾ ਗੁਰਬਖਸ਼ ਸਿੰਘ ਜੀ ਦੇ ਛੋਟੇ ਸੁਪੁੱਤਰ ਬਾਬਾ ਕਿਸ਼ਨ ਕੰਵਰ ਸਾਹਿਬ ਜੀ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਇਤਿਹਾਸ ਤੋਂ ਜਾਣੂ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ। ਆਓ ਜਾਣਦੇ ਹਾਂ ਇਤਿਹਾਸਿਕ ਗੁਰਦੁਆਰਾ ਰਮਦਾਸ ਦੇ। ਵੀਡੀਓ ਨੂੰ ਕਰ ਦਿਓ ਚਲੋ ਸ਼ੇਅਰ ਜੀ। ਇਹ ਪਾਵਨ ਪਵਿੱਤਰ ਸਥਾਨ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਛੇਵੀਂ ਪੀੜ੍ਹੀ ਵਿੱਚੋਂ ਬਾਬਾ ਗੁਰਬਖਸ਼ ਸਿੰਘ ਜੀ ਦੇ ਛੋਟੇ ਸੁਪੁੱਤਰ ਬਾਬਾ ਕਿਸ਼ਨ ਕੰਵਰ ਸਾਹਿਬ ਜੀ ਦਾ ਇਤਿਹਾਸਕ ਸਥਾਨ ਹੈ। ਬਾਬਾ ਜੀ ਬਾਲ ਅਵਸਥਾ ਵਿੱਚ ਆਪਣੇ ਸਾਥੀਆਂ ਨਾਲ ਇਸ ਸਥਾਨ ਤੇ ਖੇਡਦੇ ਰਹੇ ਸਨ। ਰਸਤੇ ਵਿੱਚ ਬਾਬਾ ਜੀ ਨੂੰ ਕੁਝ ਵਪਾਰੀ ਮਿਲੇ। ਉਹ ਵਪਾਰੀ ਆਪਣੇ ਵਪਾਰ ਦਾ ਸਮਾਨ ਲੈ ਕੇ ਜਾ ਰਹੇ ਸਨ ਤਾਂ ਬਾਬਾ ਜੀ ਨੇ ਪੁੱਛਿਆ ਕਿ ਇਹ ਕੀ ਲੈ ਕੇ ਜਾ ਰਹੇ ਹੋ? ਤਾਂ ਵਪਾਰੀ ਨੇ ਮਖੌਲ ਨਾਲ ਕਹਿ ਦਿੱਤਾ, ਇਹ ਭੱਸ ਅਤੇ ਖੇਹ ਹੈ। ਵਪਾਰੀਆਂ ਨੇ ਜਾ ਕੇ ਆਪਣੇ ਸਮਾਨ ਵਾਲੀਆਂ ਗੱਠਾਂ ਖੋਲ੍ਹੀਆਂ ਤਾਂ ਸੱਚਮੁੱਚ ਵਿੱਚੋਂ ਭੱਸ ਅਤੇ ਖੇਹ ਹੀ ਨਿਕਲੀ। ਜਦ ਤਾਂ ਵਪਾਰੀ ਵੇਖ ਕੇ ਘਬਰਾ ਗਏ। ਉਹਨਾਂ ਨੇ ਕਿਸੇ ਬਜ਼ੁਰਗ ਨੂੰ ਪੁੱਛਿਆ ਕਿ ਹੁਣ ਕੀ ਕਰੀਏ? ਤਾਂ ਬਜ਼ੁਰਗ ਨੇ ਕਿਹਾ ਕਿ ਰਸਤੇ ਵਿੱਚ ਕੋਈ ਤੁਹਾਨੂੰ ਮਿਲਿਆ ਹੈ ਸੀ? ਤਾਂ ਵਪਾਰੀਆਂ ਨੇ ਕਿਹਾ ਕਿ ਰਸਤੇ ਵਿੱਚ ਇੱਕ ਬਾਲਕ ਖੇਡਦੇ ਮਿਲੇ ਸਨ। ਤਾਂ ਉਹਨਾਂ ਨੇ ਪੁੱਛਿਆ ਕਿ ਇਸ ਵਿੱਚ ਕੀ ਹੈ? ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਇਸ ਵਿੱਚ ਭੱਸ ਅਤੇ ਖੇਹ ਹੈ। ਤੇ ਬਜ਼ੁਰਗ ਨੇ ਵਪਾਰੀਆਂ ਨੂੰ ਕਿਹਾ ਕਿ ਉਹ ਰਸਤੇ ਵਿੱਚ ਵਾਪਸ ਜਾਓ। ਤਾਂ ਵਪਾਰੀ ਬਜ਼ੁਰਗ ਗੱਲ ਮੰਨ ਕੇ ਉਸ ਰਸਤੇ ਵਾਪਸ ਚਲੇ ਪਏ। ਤਾਂ ਬਾਬਾ ਜੀ ਰਸਤੇ ਵਿੱਚ ਬਾਲਕਾਂ ਨਾਲ ਖੇਡਦੇ ਫਿਰ ਮਿਲੇ ਤਾਂ ਬਾਬਾ ਕਿਸ਼ਨ ਕੰਵਰ ਸਾਹਿਬ ਜੀ ਨੇ ਫਿਰ ਪੁੱਛਿਆ ਕਿ ਇਹਨਾਂ ਗੱਠਾਂ ਵਿੱਚ ਕੀ ਹੈ? ਤੇ ਉਹਨਾਂ ਨੇ ਕਿਹਾ ਕਿ ਇਹਨਾਂ ਗੱਠਾਂ ਵਿੱਚ ਗਿਰੀਆਂ, ਛੁਹਾਰੇ, ਪਿਸਤਾ, ਸੌਗੀ ਆਦਿ ਹਨ। ਤਾਂ ਜਦੋਂ ਉਹਨਾਂ ਨੇ ਅੱਗੇ ਜਾ ਕੇ ਗੱਠਾਂ ਖੋਲ੍ਹੀਆਂ ਤਾਂ ਸੱਚਮੁੱਚ ਉਹਨਾਂ ਵਿੱਚੋਂ ਉਹੀ ਚੀਜ਼ਾਂ ਨਿਕਲੀਆਂ। ਵਪਾਰੀ ਦੇਖ ਕੇ ਖੁਸ਼ ਹੋਏ। ਵਪਾਰੀਆਂ ਨੇ ਬਾਬਾ ਜੀ ਦੀ ਸਾਰੀ ਘਟਨਾ ਬਾਬਾ ਗੁਰਬਖਸ਼ ਸਿੰਘ ਜੀ ਨੂੰ ਆ ਕੇ ਦੱਸੀ। ਬਾਬਾ ਜੀ ਨੇ ਕਿਸ਼ਨ ਕੰਵਲ ਜੀ ਨੂੰ ਆਪਣੇ ਪਾਸ ਬੁਲਾਇਆ ਤੇ ਕਿਹਾ, ਸਤਿਗੁਰੂ ਜੀ ਪਰਮੇਸ਼ਰ ਦੇ ਪਿਆਰਿਆਂ ਵਾਸਤੇ ਇਹੋ ਜਿਹੀਆਂ ਮਾਮੂਲੀ ਕਰਾਮਾਤਾਂ ਗੱਲਾਂ ਤੇ ਵਿਖਾਉਣੀਆਂ ਯੋਗ ਹੀ ਨਹੀਂ ਹਨ, ਸਗੋਂ ਕਹਿਰ ਹੈ। ਹੁਣ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਤਾਂ ਪਿਤਾ ਜੀ ਦੀ ਇਹ ਗੱਲ ਸੁਣ ਕੇ ਬਾਬਾ ਕਿਸ਼ਨ ਕੰਵਰ ਸਾਹਿਬ ਜੀ ਆਪਣੀ ਮਾਤਾ ਸੁਰਜਣਾ ਜੀ ਤੋਂ ਚਾਦਰ ਲੈ ਕੇ ਟਾਹਲੀ ਦੇ ਦਰਖਤ ਹੇਠ ਆ ਕੇ ਲੇਟ ਗਏ। ਆਪ ਜੀ ਇਸ ਸਥਾਨ ਦੇ ਦਰਸ਼ਨ ਕਰ ਰਹੇ ਹੋ। ਵੀਡੀਓ ਨੂੰ ਕਰਦੇ ਚੱਲੋ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ, ਤਾਂ ਜੋ ਹੋਰ ਵੀ ਸਿੱਖ ਸੰਗਤਾਂ ਦਰਸ਼ਨ ਕਰ ਸਕਣ। ਆਪ ਜੀ ਨੂੰ ਸਿੱਖ ਇਤਿਹਾਸ ਤੋਂ ਇਸੇ ਤਰ੍ਹਾਂ ਜਾਣੂ ਕਰਵਾਉਂਦੇ ਰਵਾਂਗੇ। ਬਾਬਾ ਕਿਸ਼ਨ ਕੰਵਰ ਸਾਹਿਬ ਜੀ ਅਕਾਲ ਚਲਾਣਾ ਕਰ ਗਏ। ਬਾਬਾ ਜੀ ਦੀ ਕੁਝ ਸਮਾਂ ਪਹਿਲਾਂ ਮੰਗਣੀ ਹੋਈ ਸੀ ਤਾਂ ਬਾਬਾ ਕਿਸ਼ਨ ਕੰਵਰ ਸਾਹਿਬ ਜੀ ਦੀ ਮੰਗਣੀ ਸਮੇਂ 1.25 ਲੱਖ ਰੁਪਏ ਸ਼ਗਨ ਆਇਆ ਸੀ। ਉਹ ਸ਼ਗਨ ਦੀ ਮਾਇਆ ਬਾਬਾ ਗੁਰਬਖਸ਼ ਸਿੰਘ ਜੀ ਨੇ ਵਾਪਸ ਕਰਨੀ ਚਾਹੀ, ਪਰ ਸਹੁਰੇ ਪਰਿਵਾਰ ਨੇ ਇਨਕਾਰ ਕਰ ਦਿੱਤਾ, ਕਿਹਾ ਕਿ ਮਾਇਆ ਨਾਲ ਸਾਡਾ ਕੋਈ ਵੀ ਵਾਸਤਾ ਨਹੀਂ, ਇਸ ਮਾਇਆ ਨਾਲ ਬਾਬਾ ਕਿਸ਼ਨ ਕੰਵਰ ਸਾਹਿਬ ਜੀ ਦੀ ਕੋਈ ਯਾਦਗਾਰ ਬਣਾ ਦਿਓ। ਤਾਂ ਇਸ ਤਰ੍ਹਾਂ ਕੁਝ ਦਿਨਾਂ ਮਗਰੋਂ ਸਹਾਰਨਪੁਰ ਦਾ ਪ੍ਰੇਮ ਬਾਲਾ, ਜੋ ਕੋਹੜ ਦੀ ਬਿਮਾਰੀ ਨਾਲ ਲਾਚਾਰ ਸੀ। ਰਾਤ ਨੂੰ ਇੱਕ ਝਾੜੀ ਵਿੱਚ ਆ ਕੇ ਸੌਂ ਗਿਆ। ਸੁੱਤੇ ਪਏ ਨੂੰ ਸੁਪਨੇ ਵਿੱਚ ਇੱਕ ਬਾਲਕ ਨੇ ਬਚਨ ਕੀਤਾ ਕਿ ਪ੍ਰੇਮੀਆ, ਜਿਸ ਜਗ੍ਹਾ ਤੇ ਤੂੰ ਸੁੱਤਾ ਹੈ, ਇਹ ਤਾਂ ਰੱਬ ਦੇ ਪਿਆਰਿਆਂ ਦੀ ਜਗ੍ਹਾ ਹੈ। ਇਸ ਜਗ੍ਹਾ ਤੇ ਛੱਪੜ ਪੁੱਟਣ ਦੀ ਸੇਵਾ ਕਰ, ਤੇਰਾ ਕੋਹੜ ਠੀਕ ਹੋ ਜਾਵੇਗਾ। ਭਾਈ ਪ੍ਰੇਮੇ ਨੇ ਸੁਪਨੇ ਦੀ ਗੱਲ ਅਨੁਸਾਰ ਸਵੇਰ ਤੋਂ ਛੱਪੜ ਪੁੱਟਣਾ ਸ਼ੁਰੂ ਕਰ ਦਿੱਤਾ ਤਾਂ ਦੂਸਰੇ ਤੀਸਰੇ ਦਿਨ ਬਾਬਾ ਗੁਰਬਚਨ ਸਿੰਘ ਜੀ ਉਹਨਾਂ ਝਾੜੀਆਂ ਲਾਗੋਂ ਲੰਘ ਰਹੇ ਸਨ ਤਾਂ ਭਾਈ ਪ੍ਰੇਮਾ ਜੀ ਛੱਪੜ ਪੁੱਟਦੇ ਨਜ਼ਰ ਆਏ। ਭਾਈ ਰਾਮੇ ਨੂੰ ਕਹਿਣ ਲੱਗੇ ਕਿ ਪੁੱਛ ਭਲਾ ਇਹ ਕੌਣ ਹੈ? ਜਦੋਂ ਰਾਮੇ ਨੇ ਪੁੱਛਿਆ ਤਾਂ ਭਾਈ ਪ੍ਰੇਮੇ ਨੇ ਆ ਕੇ ਬਾਬਾ ਗੁਰਬਚਨ ਸਿੰਘ ਜੀ ਦੇ ਚਰਨੀਂ ਮੱਥਾ ਟੇਕ ਕੇ ਆਪਣੇ ਦੁੱਖ ਤੇ ਸੁਪਨੇ ਦਾ ਹਾਲ ਸੁਣਾਇਆ। ਭਾਈ ਜੀ ਨੇ ਵਿਚਾਰਿਆ ਕਿ ਇਹ ਕੌਤਕ ਤਾਂ ਭਾਈ ਕਿਸ਼ਨ ਕੰਵਰ ਜੀ ਦਾ ਹੈ। ਤਾਂ ਰਾਮੇ ਨੂੰ ਬਚਨ ਕੀਤਾ ਕਿ ਰਾਮਿਆ, ਕ੍ਰਿਸ਼ਨ ਕੰਵਰ ਜੀ ਆਪਣੇ ਸ਼ਗਨ ਵਾਲੀ ਮਾਇਆ ਇਸ ਜਗ੍ਹਾ ਤੇ ਲਵਾ ਲੈਣੀ ਚਾਹੁੰਦਾ ਹੈ। ਇਸ ਤਲਾਬ ਨੂੰ ਛੇਤੀ ਤਿਆਰ ਕਰਵਾਈਏ। ਵੇਖ ਕੇ ਪ੍ਰੇਮਾ ਛੱਪੜ ਪੁੱਟਣ ਵਿੱਚ ਰਾਜੀ ਹੋ ਗਿਆ ਤਾਂ ਪ੍ਰੇਮੇ ਦਾ ਸੁਪਨਾ ਸੱਚ ਹੈ। ਇਤਨੇ ਬਚਨ ਬਿਲਾਸ ਕਰਕੇ ਆਪ ਬੀੜ ਸਾਹਿਬ ਨੂੰ ਚੱਲ ਪਏ। ਮੁੜ ਘਰ ਆ ਕੇ ਦੂਸਰੇ ਦਿਨ ਤਲਾਬ ਪੁਟਵਾਉਣ ਆਰੰਭ ਕਰ ਦਿੱਤਾ। ਭਾਈ ਪ੍ਰੇਮੇ ਨੂੰ ਸਾਰੇ ਮਜ਼ਦੂਰਾਂ ਦੀ ਨਿਗਰਾਨੀ ਲਈ ਹੁਕਮ ਕਰ ਦਿੱਤਾ। ਇੱਟਾਂ ਚੂਨਾ ਤਿਆਰ ਕਰਕੇ ਰਾਜ ਮਿਸਤਰੀ ਪੱਕਾ ਤਲਾਬ ਤਿਆਰ ਕਰਨ ਲੱਗ ਪਏ। 2 ਸਾਲ ਵਿੱਚ ਤਲਾਬ ਤਿਆਰ ਹੋ ਗਿਆ ਤਾਂ ਵਰਖਾ ਕਰਕੇ ਨੱਕੋ ਨੱਕ ਪਾਣੀ ਨਾਲ ਭਰ ਗਿਆ। ਇਸ ਸਰੋਵਰ ਵਿੱਚ ਜੋ ਸ਼ਰਧਾ ਨਾਲ ਇਸ਼ਨਾਨ ਕਰਦਾ ਹੈ, ਉਸ ਦੇ ਸਾਰੇ ਦੁੱਖ ਦੂਰ ਦੂਰ ਹੁੰਦੇ ਹਨ। ਇਹ ਪਾਵਨ ਪਵਿੱਤਰ ਸਥਾਨ ਬਾਬਾ ਕ੍ਰਿਸ਼ਨ ਕੰਵਰ ਸਾਹਿਬ ਜੀ ਦੀ ਯਾਦ ਵਿੱਚ ਸੁਸ਼ੋਭਿਤ ਸਥਾਨ ਹੈ। ਰਮਦਾਸ ਸ਼ਹਿਰ ਦੇ ਵਿੱਚ ਸਥਾਨ ਹੈ। ਇਸ ਥਾਂ ਤੇ ਵਧੀਆ ਸਰੋਵਰ ਵੀ ਬਣਿਆ ਹੋਇਆ ਹੈ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਬਾ ਕਿਸ਼ਨ ਕੰਵਰ ਸਾਹਿਬ ਜੀ ਦੇ ਅੰਸ ਬੰਸ ਵਿੱਚੋਂ ਬਾਬਾ ਬੁੱਢਾ ਸਾਹਿਬ ਜੀ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੇ ਕਰ ਰਹੇ ਹੋ ਦਰਸ਼ਨ। ਇਹ ਪਾਵਨ ਸਥਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਬਾ ਕਿਸ਼ਨ ਕੰਵਰ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ ਰਮਦਾਸ ਦੇ। ਵੀਡੀਓ ਨੂੰ ਕਰਦੇ ਚੱਲੋ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।